ਤਾਂ chandigarh ਬਲਾਸਟ ਮਾਮਲੇ ਦੇ ਵਿੱਚ ਇੱਕ ਹੋਰ ਆਰੋਪੀ ਵਿਸ਼ਾਲ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਦੱਸ ਦਈਏ ਕਿ amritsar ਕਾਊਂਟਰ ਇੰਟੈਲੀਜੈਂਸ ਨੇ ਇੱਕ ਮੁਲਜ਼ਮ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਤੇ ਅੱਜ ਉਸ ਆਰੋਪੀ ਨੂੰ amritsar court ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਚੁੱਕਿਆ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਵੀਹ ਸਤੰਬਰ ਤੱਕ ਦਾ ਅਸੀਂ ਇਸ ਦਾ ਰਿਮਾਂਡ ਵੀ ਹਾਸਲ ਕਰ ਲਿਆ। ਉਹਨਾਂ ਕਿਹਾ ਕਿ ਵਿਸ਼ਾਲ ਮਸੀਹ ਦੀ ਉਮਰ ਸਿਰਫ ਔਰ ਸਿਰਫ ਉੱਨੀ ਸਾਲ ਹੈ। ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣ ਲੈਂਦੇ ਹਾਂ।
ਦੋ ਮਿੰਟ।
ਪਚਵੰਜਾ ਬਟਾ ਚੌਵੀ ਦੇ ਵਿੱਚ ਇਹਦੀ ਅਰੈਸਟ ਪਈ ਹੈ ਜੀ ਵਿਸ਼ਾਲ ਦੀ ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ, ਠੀਕ ਹੈ ਜੀ। ਇਹਦੇ ਵਿੱਚ ਪਿਸਟਲਾਂ ਦਾ ਸਾਡਾ ਮਸਲਾ ਸੀ, ਉਹਦੇ ਵਿੱਚ ਇਹਦੀ ਅਰੈਸਟ ਪਈ ਆ ਤੇ ਵੀਹ ਤੱਕ ਰਿਮਾਂਡ ਮਿਲਿਆ, ਵੀਹ ਨੌ ਤੱਕ।
ਸਰ, ਨਹੀਂ, ਇਹ ਜਿਹੜਾ chandigarh ਦਾ ਮਾਮਲਾ ਸੀ ਜਿਹੜਾ ਆਪਣਾ, ਉਹ ਵੀ ਵਿੱਚ ਹੀ ਹੈ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਉਹ ਚੱਲ ਰਿਹਾ ਜੀ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ ਜੀ।
ਨਹੀਂ ਨਹੀਂ, ਉਹ ਵੀ ਵਿੱਚ ਵੀ ਇਨਵੋਲਵ ਹੈ?
ਮੈਂ ਹੀ ਚੱਲ ਰਿਹਾ ਜੀ।
ਸਰ, ਟੋਟਲ ਕਿੰਨੇ ਬੰਦੇ ਹੋ ਗਿਆ ਜੀ? ਸਰ, ਟੋਟਲ ਟੋਟਲ ਕਿੰਨੇ ਬੰਦੇ ਨੇ?
ਚਾਰ ਬੰਦੇ ਫੜ ਲਏ ਇਸ ਮੁਕੱਦਮੇ ਵਿੱਚ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋਏਗੀ? ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ ਉੱਨੀ ਵੀਹ ਸਾਲ ਹੈ।
ਭਾਜੀ ਭਾਈ
ਸਰ, ਪਹਿਲੇ ਪਰਚਾ ਹੈਗਾ ਤੇ ਕੋਈ?
ਪਹਿਲੇ ਪਰਚਾ ਹੈਗਾ ਕੋਈ?
ਯਾਰ ਆਈਡੀ ਥੋੜੀ ਥੱਲੇ ਕਰ ਲਓ। ਹੋਰ ਵੀ
ਨਹੀਂ, ਇਹਦੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ,
ਹੋਰ ਵੀ ਕੋਈ ਹੈਗਾ
ਓਕੇ, thank you ਜੀ।
ਓਕੇ ਜੀ।
ਠੀਕ ਹੈ ਸਰ।
ਬਾਹਰ ਕੱਢ ਲੋਗੋ, ਬਾਹਰ ਕੱਢ।
ਤਾਂ chandigarh ਬਲਾਸਟ ਮਾਮਲੇ ਦੇ ਵਿੱਚ ਇੱਕ ਹੋਰ ਆਰੋਪੀ ਵਿਸ਼ਾਲ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਦੱਸ ਦਈਏ ਕਿ amritsar ਕਾਊਂਟਰ ਇੰਟੈਲੀਜੈਂਸ ਨੇ ਇੱਕ ਮੁਲਜ਼ਮ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਤੇ ਅੱਜ ਉਸ ਆਰੋਪੀ ਨੂੰ amritsar court ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਚੁੱਕਿਆ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਵੀਹ ਸਤੰਬਰ ਤੱਕ ਦਾ ਅਸੀਂ ਇਸ ਦਾ ਰਿਮਾਂਡ ਵੀ ਹਾਸਲ ਕਰ ਲਿਆ। ਉਹਨਾਂ ਕਿਹਾ ਕਿ ਵਿਸ਼ਾਲ ਮਸੀਹ ਦੀ ਉਮਰ ਸਿਰਫ ਔਰ ਸਿਰਫ ਉੱਨੀ ਸਾਲ ਹੈ। ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣ ਲੈਂਦੇ ਹਾਂ।
ਦੋ ਮਿੰਟ।
ਪਚਵੰਜਾ ਬਟਾ ਚੌਵੀ ਦੇ ਵਿੱਚ ਇਹਦੀ ਅਰੈਸਟ ਪਈ ਹੈ ਜੀ ਵਿਸ਼ਾਲ ਦੀ ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ, ਠੀਕ ਹੈ ਜੀ। ਇਹਦੇ ਵਿੱਚ ਪਿਸਟਲਾਂ ਦਾ ਸਾਡਾ ਮਸਲਾ ਸੀ, ਉਹਦੇ ਵਿੱਚ ਇਹਦੀ ਅਰੈਸਟ ਪਈ ਆ ਤੇ ਵੀਹ ਤੱਕ ਰਿਮਾਂਡ ਮਿਲਿਆ, ਵੀਹ ਨੌ ਤੱਕ।
ਸਰ, ਨਹੀਂ, ਇਹ ਜਿਹੜਾ chandigarh ਦਾ ਮਾਮਲਾ ਸੀ ਜਿਹੜਾ ਆਪਣਾ, ਉਹ ਵੀ ਵਿੱਚ ਹੀ ਹੈ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਉਹ ਚੱਲ ਰਿਹਾ ਜੀ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਚੱਲ ਰਿਹਾ ਜੀ।
ਨਹੀਂ ਨਹੀਂ, ਉਹ ਵੀ ਵਿੱਚ ਵੀ ਇਨਵੋਲਵ ਹੈ?
ਮੈਂ ਹੀ ਚੱਲ ਰਿਹਾ ਜੀ।
ਸਰ, ਟੋਟਲ ਕਿੰਨੇ ਬੰਦੇ ਹੋ ਗਿਆ ਜੀ? ਸਰ, ਟੋਟਲ ਟੋਟਲ ਕਿੰਨੇ ਬੰਦੇ ਨੇ?
ਚਾਰ ਬੰਦੇ ਫੜ ਲਏ ਇਸ ਮੁਕੱਦਮੇ ਵਿੱਚ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋਏਗੀ? ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ ਉੱਨੀ ਵੀਹ ਸਾਲ ਹੈ।
ਭਾਜੀ ਭਾਈ
ਸਰ, ਪਹਿਲੇ ਪਰਚਾ ਹੈਗਾ ਤੇ ਕੋਈ?
ਪਹਿਲੇ ਪਰਚਾ ਹੈਗਾ ਕੋਈ?
ਯਾਰ ਆਈਡੀ ਥੋੜੀ ਥੱਲੇ ਕਰ ਲਓ। ਹੋਰ ਵੀ
ਨਹੀਂ, ਇਹਦੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ,
ਹੋਰ ਵੀ ਕੋਈ ਹੈਗਾ
ਓਕੇ, thank you ਜੀ।
ਓਕੇ ਜੀ। ਬਾਹਰ ਕੱਢ ਲੋਗੋ, ਬਾਹਰ ਕੱਢ।
ਠੀਕ ਹੈ ਸਰ।
ਤਾਂ chandigarh ਬਲਾਸਟ ਮਾਮਲੇ ਦੇ ਵਿੱਚ ਇੱਕ ਹੋਰ ਆਰੋਪੀ ਵਿਸ਼ਾਲ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਦੱਸ ਦਈਏ ਕਿ amritsar ਕਾਊਂਟਰ ਇੰਟੈਲੀਜੈਂਸ ਨੇ ਇੱਕ ਮੁਲਜ਼ਮ ਨੂੰ ਦਿੱਲੀ ਤੋਂ ਗ੍ਰਿਫਤਾਰ ਕੀਤਾ ਤੇ ਅੱਜ ਉਸ ਆਰੋਪੀ ਨੂੰ amritsar court ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਤੱਕ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਜਾ ਚੁੱਕਿਆ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਵੀਹ ਸਤੰਬਰ ਤੱਕ ਦਾ ਅਸੀਂ ਇਸ ਦਾ ਰਿਮਾਂਡ ਵੀ ਹਾਸਲ ਕਰ ਲਿਆ। ਉਹਨਾਂ ਕਿਹਾ ਕਿ ਵਿਸ਼ਾਲ ਮਸੀਹ ਦੀ ਉਮਰ ਸਿਰਫ ਔਰ ਸਿਰਫ ਉੱਨੀ ਸਾਲ ਹੈ। ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣ ਲੈਂਦੇ ਹਾਂ।
ਦੋ ਮਿੰਟ।
ਪਚਵੰਜਾ ਬਟਾ ਚੌਵੀ ਦੇ ਵਿੱਚ ਇਹਦੀ ਅਰੈਸਟ ਪਈ ਹੈ ਜੀ ਵਿਸ਼ਾਲ ਦੀ ਵਿਸ਼ਾਲ ਦੀ ਦਿੱਲੀ ਤੋਂ ਫੜਿਆ ਗਿਆ, ਠੀਕ ਹੈ ਜੀ। ਇਹਦੇ ਵਿੱਚ ਪਿਸਟਲਾਂ ਦਾ ਸਾਡਾ ਮਸਲਾ ਸੀ, ਉਹਦੇ ਵਿੱਚ ਇਹਦੀ ਅਰੈਸਟ ਪਈ ਆ ਤੇ ਵੀਹ ਤੱਕ ਰਿਮਾਂਡ ਮਿਲਿਆ, ਵੀਹ ਨੌ ਤੱਕ।
ਸਰ, ਨਹੀਂ, ਇਹ ਜਿਹੜਾ chandigarh ਦਾ ਮਾਮਲਾ ਸੀ ਜਿਹੜਾ ਉਹ ਵੀ ਵਿੱਚ ਹੀ ਹੈ।
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਉਹ ਚੱਲ ਰਿਹਾ ਜੀ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ ਜੀ।
ਨਹੀਂ, ਉਹ ਵੀ ਵਿੱਚ ਵੀ ਇਨਵੋਲਵ ਹੈ?
ਮੈਂ ਹੀ ਚੱਲ ਰਿਹਾ ਜੀ।
ਸਰ, ਟੋਟਲ ਕਿੰਨੇ ਬੰਦੇ ਹੋ ਗਿਆ ਜੀ? ਸਰ, ਟੋਟਲ ਟੋਟਲ ਕਿੰਨੇ ਬੰਦੇ?
ਚਾਰ ਬੰਦੇ ਫੜ ਲਏ ਇਸ ਮੁਕੱਦਮੇ ਵਿੱਚ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋਏਗੀ? ਇਹਦੀ ਉਮਰ ਕਿੰਨੀ ਕੁ ਹੋਏਗੀ?
ਇਹਦੀ ਉੱਨੀ ਵੀਹ ਸਾਲ ਹੈ।
ਸਰ, ਪਹਿਲੇ ਪਰਚਾ ਹੈਗਾ ਤੇ ਕੋਈ?
ਪਹਿਲੇ ਪਰਚਾ ਹੈਗਾ ਕੋਈ?
ਨਹੀਂ, ਇਹਦੇ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ।
ਓਕੇ, thank you.
Okay.
Okay ਜੀ।
ਬਾਹਰ ਕੱਢ ਲੋਗੋ, ਬਾਹਰ ਕੱਢ।